ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀਆਂ ਦੇ ਬਚਨ ਨੇ, ਇੱਕ ਲੱਖ ਪੂਤ ਸਵਾ ਲੱਖ ਨਾਤੀ ਤੇ ਰਾਵਣ ਘਰ ਦੀਆ ਨਾ ਬਾਤੀ। ਅੱਜ ਦੁਸਹਿਰਾ ਆਇਆ ਤਾਂ ਮੇਰੇ ਮਨ ਵਿੱਚ ਵਿਚਾਰ ਆ ਗਈ, ਇੱਕ ਵਾਰੀ ਸਟੇਜ 'ਤੇ ਵਿਚਾਰ ਕੀਤੀ ਸੀਗੀ ਵੀ ਰਾਵਣ ਦਾ ਇੱਕ ਲੱਖ ਪੁੱਤ ਸੀ ਤਾਂ ਸਵਾ ਲੱਖ ਉਹਦਾ ਪੋਤਰਾ ਸੀਗਾ। ਅਤੇ ਉਹ ਵਿਚਾਰ ਤੋਂ ਬਾਅਦ ਜਿਹੜੀ ਅਸਲ ਵਿਚਾਰ ਸੀ ਉਹਨੂੰ ਸਮਝਣ ਦੀ ਬਜਾਏ ਮੈਨੂੰ ਵਿੱਚ ਫੋਨ ਕਰ ਕਰਕੇ ਕਈ ਪੁੱਛਣ ਵੀ ਖਾਲਸਾ ਜੀ, ਰਾਵਣ ਦਾ ਐਡਾ ਵੱਡਾ ਪਰਿਵਾਰ ਸੀਗਾ। ਮੈਨੂੰ ਉਹਨਾਂ ਦੀ ਮਾਨਸਿਕਤਾ 'ਤੇ ਹਾਸਾ ਵੀ ਆਇਆ। ਮੈਂ ਕਿਹਾ, ਗੁਰਮੁਖੋ, ਅਸੀਂ ਰਾਵਣ ਦੇ ਪਰਿਵਾਰ ਤੋਂ ਕੀ ਲੈਣਾ ਆ? ਮਹਾਰਾਜ ਨੇ ਉਦਾਹਰਨ ਦੇ ਕੇ ਸਾਨੂੰ ਸਮਝਾਇਆ। ਅਸਲ ਜਿਹੜੀ ਸਮਝਣ ਵਾਲੀ ਇਸ ਗੱਲ ਦੇ, ਇਸ ਸ਼ਬਦ ਦੇ ਵਿੱਚ ਜਿਹੜੀ ਸਮਝਣ ਵਾਲੀ ਗੱਲ ਸੀ, ਉਹ ਇਹ ਆ ਵੀ ਇੱਕ ਲੱਖ ਕਿਆ ਮੰਗੂ ਕਿ ਥਿਰ ਨਾ ਰਹਾਈ, ਦੇਖਤ ਨੈਣ ਚਲਿਓ ਜਗ ਜਾਈ। ਰਹਾਉ ਦਾ ਬੰਦ ਹੈ। ਹਰ ਸ਼ਬਦ ਦੇ ਵਿੱਚ ਜਿਹੜਾ ਰਹਾਉ ਹੁੰਦਾ, ਅਸਲ ਦੇ ਵਿੱਚ ਉਹ ਸੈਂਟਰ ਆਈਡੀਆ ਹੁੰਦਾ, ਉਹਨੂੰ ਸਮਝਣਾ ਜ਼ਰੂਰੀ ਆ। ਅਤੇ ਮਹਾਰਾਜ ਇੱਥੇ ਕਹਿੰਦੇ ਆ ਕਿ ਹੇ ਵਾਹਿਗੁਰੂ, ਮੈਂ ਤੇਰੇ ਤੋਂ ਕੀ ਮੰਗਾਂ, ਮੈਨੂੰ ਕੁਝ ਪੱਕਾ ਰਹਿਣ ਵਾਲਾ ਦੀਂਹਦਾ ਹੀ ਨਹੀਂ ਹੈਗਾ। ਅੱਖਾਂ ਨਾਲ ਦੇਖਦਿਆਂ ਦੇਖਦਿਆਂ ਸਾਰਾ ਜਗਤ ਤੁਰਿਆ ਜਾਂਦਾ, ਸਭ ਤੁਰਿਆ ਜਾਂਦਾ, ਤੇ ਮੈਂ ਤੇਰੇ ਤੋਂ ਕੀ ਮੰਗਾਂ? ਅਤੇ ਜੇ ਉੱਥੇ ਫਿਰ ਉਦਾਹਰਨ ਦੇ ਕੇ ਸਮਝਾਉਂਦੇ ਆ ਵੀ ਲੋਕ ਧੀਆਂ ਪੁੱਤਾਂ ਦੀਆਂ ਜੋੜੀਆਂ ਮੰਗੀ ਜਾਂਦੇ ਆ, ਦੁਨੀਆ ਦੇ ਪਦਾਰਥ ਮੰਗੀ ਜਾਂਦੇ ਆ, ਅਤੇ ਕਹਿੰਦੇ ਵੀ ਜੇ ਰਾਵਣ, ਜੇ ਕੋਈ ਦੋ ਦੋ ਪੁੱਤ ਮੰਗ ਵੀ ਲਊ ਤਾਂ ਰਾਵਣ ਦਾ ਐਡਾ ਵੱਡਾ ਕੋੜਮਾ ਸੀਗਾ, ਉਹਦੇ ਘਰ ਕੋਈ ਬੱਤੀ ਦੀਵਾ ਜਗਾਉਣ ਵਾਲਾ ਨਹੀਂ ਰਿਹਾ, ਤਾਂ ਜੇ ਮੈਂ ਦੋ ਪੁੱਤ ਮੰਗ ਵੀ ਲਵਾਂ ਤਾਂ ਮੇਰੇ ਰਹਿ ਜਾਣਗੇ? ਇਸ ਕਰਕੇ ਜੇ ਮੰਗਣਾ ਹੀ ਆ ਤਾਂ ਰੱਬ ਦੇ ਪਰਮਾਤਮਾ ਦੀ ਸਿਫਤ ਸਲਾਹ ਮੰਗ। ਵਾਹਿਗੁਰੂ।